ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਾਤੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ ਮਹੱਲਾ ਤੀਜਾ, ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਪ ਹੈ ਦਾਤਾ। ਹੋ ਹੋ ਦਇਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਬਿਟੋ। ਕਰਨ ਕਾਰਣ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ।
ਰਹਾਉ। ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਭਨਤ ਨਾਨਕ ਭਰਮ ਪਟ ਖੁੱਲੀ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 666 ਅੰਗ ਦੇ ਉੱਤੇ ਸੁਭਾਇਮਾਨ, ਰਾਗ ਧਨਾਸਰੀ, ਮਹੱਲਾ ਤੀਜਾ, ਘਰ ਚੌਥਾ। ਧਨਾਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਗਿਆ। ਘਰ ਚੌਥਾ, ਘਰ ਚੌਥੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਹਦਾਇਤ ਕਰਦੇ ਆ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਸਾਰੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਭੱਟਾਂ ਨੇ ਸ਼ਬਦ ਉਚਾਰਨ ਕਰਨ ਤੋਂ ਪਹਿਲਾਂ ਮੰਗਲਾਚਰਨ ਜ਼ਰੂਰ ਉਚਾਰਨ ਕੀਤਾ। ਇੱਥੇ ਗੁਰੂ ਸਾਹਿਬ ਕਹਿੰਦੇ ਆ ਇੱਕ ਓੰਕਾਰ, ਕਿ ਪਰਮਾਤਮਾ ਇੱਕ ਹੈ, ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਸਤਿਗੁਰ ਪ੍ਰਸਾਦ ਕਿਉਂ ਮਿਲਦਾ ਉਦੋਂ ਹੈ ਜਦੋਂ ਸਾਡੇ ਤੇ ਗੁਰੂ ਦੀ ਕਿਰਪਾ ਹੋ ਜੇ, ਸਤਿਗੁਰਾਂ ਦੀ ਕਿਰਪਾ ਹੋ ਜੇ, ਪਰਮਾਤਮਾ ਦੀ ਕਿਰਪਾ ਹੋ ਜੇ, ਤਾਂ ਕਹਿੰਦੇ ਉਹ ਗੁਰੂ ਦੇ ਨਾਲ ਮਿਲਾਪ ਹੋ ਜਾਂਦਾ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹਮ ਭੀਖਕ ਭਿਖਾਰੀ ਤੇਰੇ, ਸੱਚੇ ਪਾਤਸ਼ਾਹ ਅਸੀਂ ਤੇਰੇ ਦਰ ਦੇ ਭਿਖਾਰੀ ਆ। ਤੂੰ ਨਿਜ ਪਤ ਹੈ ਦਾਤਾ, ਤੂੰ ਆਪਣੇ ਆਪ ਦੇ ਵਿੱਚ ਮਹਾਨ ਹੈ, ਸੁਤੰਤਰ ਹੈ ਤੂੰ, ਤੂੰ ਨਿਜ ਪਤ ਹੈ ਦਾਤਾ। ਭੀਖਕ ਦਾ ਭਾਵ ਹੁੰਦਾ ਅਸੀਂ ਮੰਗਤੇ ਆ, ਅਸੀਂ ਭੀਖਕ ਮੰਗਤੇ ਤੇਰੇ ਦਰ ਤੇ ਆਉਨੇ ਆ, ਤੂੰ ਸੁਤੰਤਰ ਰਹਿ ਕੇ ਸਾਰਿਆਂ ਨੂੰ ਦਾਤਾਂ ਦੇ ਰਿਹਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਗੁਰਬਾਣੀ ਦੇ ਵਿੱਚ ਕਿ ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕੇ ਵਾਰ। ਉੱਥੇ ਗੁਰੂ ਸਾਹਿਬ ਕਹਿੰਦੇ ਦਰਮਾਂਦੇ, ਦਰਮਾਂਦੇ ਦਾ ਭਾਵ ਹੁੰਦਾ ਮੰਗਤਾ। ਜਦੋਂ ਫਾਰਸੀ ਦੇ ਸ਼ਬਦਾਂ ਨੂੰ ਅਸੀਂ ਵੇਖਦੇ ਆ ਨਾ, ਉਹਨਾਂ ਦੇ ਵਿੱਚ ਆਉਂਦਾ ਫਾਰਸੀ ਦੇ ਵਿੱਚ ਦਰਮਾਂਦੇ ਦਾ ਭਾਵ ਮੰਗਤਾ। ਇੱਥੇ ਭਿਖਾਰੀ ਦਾ ਭਾਵ ਵੀ ਮੰਗਤਾ ਹੀ ਹੈ। ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕੇ ਵਾਰ। ਉੱਥੇ ਗੁਰੂ ਸਾਹਿਬ ਕਹਿੰਦੇ ਕਿ ਸਾਨੂੰ ਸਮਝਾ ਰਹੇ ਹੈ ਕਿ ਅਸੀਂ ਤੇਰੇ ਦਰ ਦੇ ਭਿਖਾਰੀ ਆ, ਤੇਰੇ ਦਰ ਦੇ ਮੰਗਤੇ ਆ, ਤੇਰੇ ਦਰ ਦੇ ਗੋਲੇ ਆ। ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ, ਐਸੀ ਕਿਰਪਾ ਕਰਦੇ ਕਿ ਆਪਣਾ ਦਰਵਾਜ਼ਾ ਖੋਲ ਕੇ ਸਾਨੂੰ ਦਰਸ਼ਨ ਕਰਾ ਦੇ। ਇੱਥੇ ਵੀ ਗੁਰੂ ਸਾਹਿਬ ਤੀਸਰੇ ਪਾਤਸ਼ਾਹ ਇਹੀ ਕਹਿ ਰਹੇ ਆ ਕਿ ਹਮ ਭੀਖ ਕੇ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੂੰ ਰੰਗ ਰਾਤਾ। ਕਿ ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਹਮੇਸ਼ਾ ਹੀ ਕਿਰਪਾ ਕਰਦੇ ਹੋ, ਪਰ ਆਹ ਵੀ ਕਿਰਪਾ ਕਰਦੇ ਹੋ ਕਿ ਮੈਨੂੰ ਨਾਮ ਦੇ ਦਿਓ। ਹੁਣ ਨਾਮ ਕਿਹੜਾ? ਆ ਪਰਮਾਤਮਾ ਦੀ ਬਾਣੀ ਹੈ, ਜਿਹੜੀ ਰੱਬ ਦੀ ਬਾਣੀ ਹੈ, ਗੁਰੂਆਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ। ਜੇ ਕੋਈ ਇਹਦੇ ਨਾਲ ਜੋੜਦੇ ਨਾ ਸਾਨੂੰ ਅੰਮ੍ਰਿਤ ਮਿਲ ਜੇ, ਤਾਂ ਐ ਸਮਝ ਲਓ ਕਿ ਸਾਨੂੰ ਨਾਮ ਦੀ ਦਾਤ ਮਿਲ ਗਈ। ਹੋ ਹੋ ਦਇਆਲ ਨਾਮ ਦਿਓ ਮੰਗਤ ਜਨ ਕੋ, ਮੈਨੂੰ ਮੰਗਤੇ ਨੂੰ ਆਹ ਨਾਮ ਦੀ ਦਾਤ ਦੇ ਦਿਓ ਜੀ। ਤੇ ਫਿਰ ਹੋਣਾ ਕੀ ਹੈ? ਸਦਾ ਰਹੂੰ ਰੰਗ ਰਾਤਾ, ਮੈਂ ਸਦਾ ਹੀ ਤੇਰੇ ਰੰਗ 'ਚ ਰੰਗਿਆ ਰਵਾਂ ਅੱਠੇ ਪਹਿਰ। ਜਿਵੇਂ ਸਿਆਣਿਆਂ ਨੇ ਕਿਹਾ ਨਾ, ਕਹਿੰਦੇ ਸਦਾ ਦੀਵਾਲੀ ਸਾਧ ਕੀ ਅੱਠੇ ਪਹਿਰ ਬਸੰਤ। ਉਹਦਾ ਭਾਵ ਇਹੀ ਹੁੰਦਾ ਕਿ ਜਿਹੜੇ ਰੱਬ ਨਾਲ ਜੁੜ ਜਾਂਦੇ ਆ ਉਹਨਾਂ ਵਾਸਤੇ ਸਦਾ ਹੀ ਦੀਵਾਲੀ ਹੈ, ਕਿਉਂਕਿ ਦੀਵਾਲੀ ਨੂੰ ਲੋਕ ਖੁਸ਼ੀਆਂ ਮਨਾਉਂਦੇ ਆ। ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਉਹਦੇ ਭਾਦੀ ਸਦਾ ਹੀ ਦੀਵਾਲੀ ਹੈ ਜੀ। ਅੱਠੇ ਪਹਿਰ ਬਸੰਤ, ਬਸੰਤ ਦੀ ਰੁੱਤ ਇੱਕ ਐਸੀ ਹੁੰਦੀ ਹੈ ਜਿਹਦੇ ਵਿੱਚ ਹਰ ਇੱਕ ਬੰਦੇ ਦਾ ਮਨ ਖੜਾ ਚ ਆ ਜਾਂਦਾ ਹੈ। ਬਨਸਪਤੀ ਵੇਖਦੇ ਆ ਨਾ, ਹਰ ਇੱਕ ਫੁੱਲ ਖਿੜਿਆ ਹੋਇਆ ਹੁੰਦਾ ਹੈ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਉਹਨਾਂ ਦੇ ਭਾਦਾ ਅੱਠੇ ਪਹਿਰ ਉਹੀ ਇੱਕੋ ਹੀ ਰੁੱਤ ਚੱਲ ਰਹੀ ਹੈ। ਉਹਨਾਂ ਦੇ ਭਾਦੀ ਜਿਹੜੀ ਪੱਤਝੜ ਰੁੱਤ ਹੁੰਦੀ ਆ, ਆਉਂਦੀ ਏ ਨਹੀਂ ਕਹਿੰਦੇ, ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ। ਪੱਤਝੜ ਸਾਡੇ ਵਾਸਤੇ ਆਉਂਦੀ ਹੈ, ਅਸੀਂ ਕਦੇ ਕੁਮਲਾ ਜਾਂਦੇ ਆ, ਕਦੇ ਖਿੜ ਜਾਂਦੇ ਆ, ਕਦੇ ਕੁਮਲਾ ਜਾਂਦੇ ਆ, ਕਦੇ ਖਿੜ ਜਾਂਦੇ ਆ। ਸਾਡਾ ਇਹ ਸੁਭਾਅ ਕਿਉਂ ਬਣ ਗਿਆ? ਜਿੱਦੇ ਸਾਡੇ ਘਰੇ ਖੁਸ਼ੀਆਂ ਆ ਗਈਆਂ ਉਦੇ ਅਸੀਂ ਖਿੜ ਜਾਂਦੇ ਆ, ਤੇ ਜਿੱਦੇ ਸਾਡੇ ਘਰੇ ਖੁਸ਼ੀਆਂ ਨਹੀਂ ਹੁੰਦੀਆਂ ਉਦੇ ਅਸੀਂ ਮੁਰਝਾ ਜਾਂਦੇ ਆ। ਪਰ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਕਹਿੰਦੇ ਉਹ ਤੇ ਅੱਠੇ ਪਹਿਰ ਉਹ ਪਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਅੰਦਰ ਅੱਠੇ ਪਹਿਰ ਖੇੜਾ ਹੁੰਦਾ। ਹੋ ਦਇਆਲ ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਮੈਂ ਤੇਰੇ ਰੰਗ 'ਚ ਹਮੇਸ਼ਾ ਹੀ ਰੱਤਿਆ ਰਵਾਂ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋਂ। ਸੱਚੇ ਪਾਤਸ਼ਾਹ, ਮੈਂ ਤੇਰੇ ਨਾਮ ਤੋਂ ਹਮੇਸ਼ਾ ਹੀ ਬਲਿਹਾਰ ਜਾਣਾ। ਹਉ ਬਲਿਹਾਰੈ ਜਾਉ, ਮੈਂ ਬਲਿਹਾਰ ਜਾਵਾਂ। ਕਾਹਦੇ ਤੋਂ? ਸਾਚੇ ਤੇਰੇ ਨਾਮ ਵਿਟੋਂ। ਤੇਰਾ ਨਾਮ ਸੱਚਾ ਹੈ, ਤੇਰੇ ਨਾਮ ਤੋਂ ਮੈਂ ਬਲਿਹਾਰ ਜਾਵਾਂ, ਕਿਉਂਕਿ ਤੇਰਾ ਨਾਮ ਮਹਾਨ ਹੈ। ਜਿਸ ਬੰਦੇ ਦੇ ਅੰਦਰ ਇਹ ਨਾਮ ਵਸ ਗਿਆ, ਉਹਨੂੰ ਵੀ ਬਲਿਹਾਰ ਕਰ ਦਿੰਦਾ, ਉਹਨੂੰ ਵੀ ਉੱਚਾ ਕਰ ਦਿੰਦਾ, ਉਹਨੂੰ ਵੀ ਮਹਾਨ ਕਰ ਦਿੰਦਾ। ਇਹ ਪਰਮਾਤਮਾ ਦਾ ਨਾਮ ਐਸਾ ਹੈ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਜਿਹੜਾ ਕਰਨ ਕਾਰਨ ਹੈ ਸਾਡਾ, ਸਾਡੀ ਪਾਲਣਾ ਕਰਨ ਵਾਲਾ, ਸਾਨੂੰ ਪੈਦਾ ਕਰਨ ਵਾਲਾ, ਸਾਨੂੰ ਮਾਰਨ ਵਾਲਾ, ਕਹਿੰਦੇ ਇੱਕੋ ਹੀ ਹੈ। ਕਰਨ ਕਾਰਨ ਸਭਨਾ ਕਾ ਏਕੋ, ਸਾਰਿਆਂ ਦਾ ਇੱਕੋ ਹੀ ਮਾਲਕ ਹੈ, ਅਵਰ ਨਾ ਦੂਜਾ ਕੋਈ, ਦੂਜਾ ਹੈ ਨਹੀਂ ਕੋਈ, ਇੱਕੋ ਹੀ ਹੈ ਪਰਮਾਤਮਾ। ਜਿਹਨੂੰ ਗੁਰੂ ਸਾਹਿਬ ਕਹਿੰਦੇ ਆ ਕਿ ਤੇਰੇ ਵਰਗਾ ਹੋਰ ਕੋਈ ਦੁਨੀਆ ਦੇ ਵਿੱਚ ਹੈ ਨਹੀਂ। ਪਰਮਾਤਮਾ ਜਿਹੜਾ ਉਹਦੇ ਵਰਗਾ ਕੋਈ ਇਸ ਦੁਨੀਆ ਦੇ ਵਿੱਚ ਹੈ ਨਹੀਂ। ਬੰਦਾ ਕਹੀ ਤੇ ਜਾਂਦਾ ਕਿ ਫਲਾਣੇ ਵਰਗੀ ਇਹਦੀ ਫਲਾਣੇ ਦੀ ਸ਼ਕਲ ਮਿਲਦੀ ਹੈ, ਇਹ ਫਲਾਣੇ ਵਰਗਾ ਲੱਗਦਾ, ਪਰ ਰੱਬ ਵਰਗਾ ਕੋਈ ਨਹੀਂ ਹੈ ਇਸ ਦੁਨੀਆ ਤੇ। ਉਹ ਤੇ ਇੱਕੋ ਹੀ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇੱਕ ਓੰਕਾਰ, ਕਿ ਪਰਮਾਤਮਾ ਇੱਕੋ ਹੀ ਹੈ, ਉਹਦੇ ਵਰਗਾ ਹੋਰ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਦੁਨੀਆ ਦੇ ਵਿੱਚ ਕਹਿੰਦੇ ਬੰਦਿਆਂ ਦੀਆਂ ਸ਼ਕਲਾਂ ਮਿਲਦੀਆਂ ਨੇ, ਪਰ ਕਹਿੰਦੇ ਜੇ ਬੰਦਿਆਂ ਦੀਆਂ ਸ਼ਕਲਾਂ ਮਿਲਦੀਆਂ ਨੇ, ਉਹਨਾਂ ਦੇ ਫਿੰਗਰ ਪ੍ਰਿੰਟ ਨਹੀਂ ਮਿਲਦੇ ਕਦੇ। ਫਿੰਗਰ ਪ੍ਰਿੰਟ ਉਹਨਾਂ ਸਾਰਿਆਂ ਦੇ ਵੱਖਰੇ ਵੱਖਰੇ ਹੋਣਗੇ। ਪਰਮਾਤਮਾ ਜਿਹੜਾ ਉਹਦੀ ਸ਼ਕਲ ਵੀ ਕਿਸੇ ਨਾਲ ਨਹੀਂ ਮਿਲਦੀ, ਉਹ ਤੇ ਹੈ ਹੀ ਵੱਖਰਾ ਬਸ। ਕਹਿੰਦੇ ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਕਿਰਪਨ ਕਹਿੰਦੇ ਕੰਜੂਸ ਬੰਦੇ ਨੂੰ। ਕਹਿੰਦੇ ਜਿਹੜਾ ਬੰਦਾ ਕੰਜੂਸ ਹੁੰਦਾ ਉਹਨੂੰ ਕਹਿੰਦੇ ਫਿਰ ਗੇੜ ਵੀ ਲੰਬਾ ਪੈ ਜਾਂਦਾ। ਇੱਥੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਬਹੁਤੇ ਫੇਰ ਪਏ ਕਿਰਪਨ ਕੋ, ਕਿ ਸੱਚੇ ਪਾਤਸ਼ਾਹ ਮੈਂ ਤੇਰੇ ਤੋਂ ਟੁੱਟ ਗਿਆ, ਟੁੱਟਣ ਕਰਕੇ ਮੈਨੂੰ ਬਹੁਤ ਲੰਬਾ ਚੱਕਰ ਪਿਆ। 84 ਲੱਖ ਜੂਨੀਆਂ ਦਾ ਗੇੜ ਕੱਟਣਾ ਕਿਹੜਾ ਸੌਖਾ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਹਿੰਦੇ ਕਿੰਨੇ ਜਨਮ ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਚ ਲੰਘੇ, ਕਿੰਨੇ ਜਨਮ ਮੱਛੀਆਂ ਦੀ ਜ਼ਿੰਦਗੀ ਚ ਲੰਘੇ, ਕਿੰਨੇ ਜਨਮ ਹਾਥੀਆਂ ਦੀ ਜ਼ਿੰਦਗੀ ਚ ਲੰਘੇ, ਕਿੰਨੇ ਜਨਮ ਬਲਦ ਬਣ ਕੇ ਮੈਂ ਜੁੜਦਾ ਰਿਹਾ, ਕਿੰਨੇ ਜਨਮ ਲੰਘੇ। ਕਹਿੰਦੇ ਕਿ ਸੱਚੇ ਪਾਤਸ਼ਾਹ ਮੈਨੂੰ ਹੁਣ ਮੱਤ ਆਈ ਆ, ਮੈਂ ਹੁਣ ਤੁਹਾਡੇ ਨਾਲ ਜੁੜਿਆ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ, ਮੇਰੇ ਤੇ ਹੁਣ ਵੀ ਕਿਰਪਾ ਕਰ ਦਿਓ ਜੇ, ਮੈਂ ਹੁਣ ਵੀ ਤੁਹਾਡੇ ਨਾਲ ਜੁੜ ਸਕਦਾ। ਜਦੋਂ ਗੁਰੂ ਸਾਹਿਬ ਕਿਰਪਾ ਕਰ ਦੇਣ, ਜੇ ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੱਲ ਕਰੀਏ, 73 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬੈਠੇ ਐ ਕਿ ਉਹਨਾਂ ਦੇ ਉੱਤੇ 73 ਸਾਲ ਦੀ ਉਮਰ ਤੇ ਕਿਰਪਾ ਹੋਈ। ਕਿਰਪਾ ਕਿਸੇ ਵੀ ਉਮਰ 'ਚ ਹੋ ਸਕਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਆ, ਅਸੀਂ ਕਿੰਨਿਆਂ ਜਨਮਾਂ ਦੇ ਵਿੱਚ ਘੁੰਮਦੇ ਰਹੇ ਕਿ ਹੁਣ ਵੀ ਮੇਰੇ ਤੇ ਕਿਰਪਾ ਕਰ ਦਿਓ, ਇਹ ਅਰਦਾਸ ਬੇਨਤੀ ਕਰ ਰਹੇ ਆ। ਹੋ ਹੋ ਦਇਆਲ ਦਰਸ਼ਨ ਦੇਹੋ ਆਪਣਾ, ਐਸੀ ਬਖਸ਼ ਕਰੀਜੈ ਕਿ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਆਪਣਾ ਦਰਸ਼ਨ ਦੇ ਦਿਓ। ਤੇਰੇ ਦਰਸ਼ਨਾਂ ਕਰਕੇ ਤੇ ਅਸੀਂ ਤੁਰੇ ਫਿਰਦੇ ਆ। ਦਰਸ਼ਨ ਦੇਖਤ ਹੀ ਸੁੱਧ ਕੀ ਨਾ ਸੁੱਧ ਰਹੇ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਨਾ, ਉਹ ਦੌਲਤਾਂ ਦਾਈ ਨੇ ਦਰਸ਼ਨ ਕਰਦੇ ਹੀ ਉਹਦੀ ਸੁੱਧ ਬੁੱਧ ਭੁੱਲ ਗਈ। ਕਹਿੰਦੇ ਪਰਮਾਤਮਾ ਦੇ ਵਿੱਚ ਭੇਦ ਹੋ ਗਈ ਪਹਿਲੇ ਦਿਨ ਹੀ। ਕਹਿੰਦੇ ਇੱਥੇ ਗੁਰੂ ਅਰਜਨ ਅਮਰਦਾਸ ਮਹਾਰਾਜ ਕਹਿੰਦੇ ਆ, ਹੋ ਹੋ ਦਇਆਲ ਦਰਸ਼ਨ ਦੇਹੋ ਆਪਣਾ, ਐਸੀ ਬਖਸ਼ ਕਰੀਜੈ। ਕਹਿੰਦੇ ਮੈਨੂੰ ਵੀ ਆਪਣਾ ਦਰਸ਼ਨ ਦੇ ਦਿਓ, ਕੋਈ ਨਾ ਕੋਈ ਐਸੀ ਬਖਸ਼ਿਸ਼ ਕਰ ਦਿਓ। ਕਹਿੰਦੇ ਸਾਡੇ ਤੇ ਵੀ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ। ਭਨਤ ਨਾਨਕ, ਭਨਤ ਦਾ ਭਾਵ ਹੁੰਦਾ ਆਖਣਾ, ਕਿ ਨਾਨਕ ਜੀਆਂ ਦਾ ਨਾਮ ਲਿਖ ਕੇ ਕਹਿੰਦੇ ਆ, ਨਾਨਕ ਜੀ ਕਹਿੰਦੇ ਅਸੀਂ ਆਖਦੇ ਆ, ਭਨਤ ਨਾਨਕ ਭਰਮ ਪਟ ਖੁੱਲੇ, ਜਿਹੜੇ ਸਾਡੇ ਅੰਦਰ ਭਰਮ ਪਏ ਹੋਏ ਆ ਨਾ ਜੀ, ਕਹਿੰਦੇ ਉਹ ਭਰਮ ਖੋਲ ਤੇ ਗੁਰ ਪ੍ਰਸਾਦੀ ਜਾਣਿਆ। ਜਿੱਦੇ ਉਹ ਭਰਮ ਖੁੱਲ ਜਾਂਦੇ, ਉਹਦੇ ਗੁਰੂ ਦੇ ਨਾਲ ਸਾਡਾ ਮਨ ਜੁੜ ਜਾਂਦਾ ਹੈ, ਉਹਦੇ ਗੁਰੂ ਤੋਂ ਦੂਰ ਨਹੀਂ ਹੁੰਦੇ। ਜਿੱਦੇ ਉਹ ਦਰਵਾਜ਼ੇ ਖੁੱਲ ਗਏ ਨਾ, ਜਿਵੇਂ ਗੁਰੂ ਸਾਹਿਬ ਕਹਿੰਦੇ 9 ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। 9 ਦੁਆਰੇ ਹਰ ਇੱਕ ਬੰਦੇ ਦੇ ਖੁੱਲੇ ਆ ਜੀ, ਪਰ ਇੱਕ ਦੁਆਰਾ ਜਿਹੜਾ ਉਹ ਬੰਦ ਪਿਆ, ਉਸੇ ਦੀ ਤੇ ਗੱਲ ਕਰ ਰਹੇ ਆ। ਭਨਤ ਨਾਨਕ ਭਰਮ ਪਟ ਖੁੱਲੇ, ਕਿ ਜਿਹੜਾ ਦਰਵਾਜ਼ਾ ਖੁੱਲ੍ਹਾ ਬੰਦ ਪਿਆ, ਅਸੀਂ ਭਰਮਾਂ 'ਚ ਪਏ ਹੋਏ ਆ, ਉਹ ਭਰਮ ਦਾ ਦਰਵਾਜ਼ਾ ਖੋਲ੍ਹ ਦਿਓ। ਗੁਰ ਪ੍ਰਸਾਦੀ ਜਾਣਿਆ, ਇਹ ਹੋਣਾ ਉਦੋਂ ਹੈ ਜਦੋਂ ਗੁਰੂ ਦੀ ਕਿਰਪਾ ਹੋਣੀ ਹੈ। ਗੁਰੂ ਦੀ ਕਿਰਪਾ ਦੇ ਨਾਲ ਮੈਂ ਉਸ ਪਰਮਾਤਮਾ ਨੂੰ ਫਿਰ ਜਾਣ ਲਿਆ ਕਿ ਜਦੋਂ ਦਰਵਾਜ਼ਾ ਖੁੱਲ ਜਾਂਦਾ, ਪਰਮਾਤਮਾ ਦੇ ਨਾਲ ਸਾਂਝ ਪੈ ਜਾਂਦੀ ਹੈ। ਜਾਣਿਆ ਦਾ ਭਾਵ ਹੁੰਦਾ ਸਾਂਝ ਪਾ ਲੈਣੀ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਕਹਿੰਦੇ ਹੁਣ ਮੇਰੀ ਲਿਵ ਜਿਹੜੀ ਆ ਉਹ ਸੱਚੀ ਲੱਗ ਗਈ, ਕਿਉਂਕਿ ਸਾਡੀਆਂ ਲਿਵਾਂ ਹਜੇ ਸੱਚੀਆਂ ਨਹੀਂ ਲੱਗੀਆਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਜਦੋਂ ਮਾਂ ਦੇ ਗਰਭ 'ਚ ਸੀ ਉਦੋਂ ਪ੍ਰਮਾਤਮਾ ਨਾਲ ਸੱਚੀ ਲਿਵ ਜੁੜੀ ਹੋਈ ਸੀ। ਕਹਿੰਦੇ ਜਦੋਂ ਮਾਂ ਦੇ ਗਰਭ 'ਚੋਂ ਆ ਗਿਆ, ਸੰਸਾਰ ਵੇਖ ਲਿਆ ਨਾ, ਕਹਿੰਦੇ ਉਹ ਸੱਚੀ ਲਿਵ ਟੁੱਟ ਗਈ। ਕਹਿੰਦੇ ਫੇਰ ਝੂਠੀ ਲਿਵ ਦੇ ਵਿੱਚ ਜੁੜ ਗਏ ਕਿ ਆਹ ਵੀ ਇਕੱਠਾ ਕਰ ਲਾਂ, ਆਹ ਵੀ ਇਕੱਠਾ ਕਰ ਲਾਂ, ਝੂਠੀਆਂ ਪ੍ਰੀਤਾਂ ਪਾ ਲੀਆਂ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸਾਚੀ ਲਿਵ ਲਾਗੀ ਹੈ ਭੀਤਰ, ਕਿ ਮੇਰੇ ਅੰਦਰ ਪਰਮਾਤਮਾ ਦੀ ਜਿਹੜੀ ਸੱਚੀ ਲਿਵ ਸੀ ਉਹ ਲੱਗੀ ਹੁਣ ਮੇਰੇ ਅੰਦਰ। ਹੁਣ ਉਹ ਦੀਵਾ ਜਗ ਗਿਆ ਅੰਦਰ, ਉਹ ਦੀਵਾ ਹੁਣ ਨਹੀਂ ਬੁਝਦਾ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਹ ਹਨੇਰਾ ਪਿਆ ਸੀ ਅੰਦਰ, ਪਰ ਅੱਜ ਉਹ ਦੀਵਾ ਅੰਦਰਲਾ ਜਗ ਗਿਆ, ਅੰਦਰ ਚਾਨਣ ਹੋ ਗਿਆ। ਸਤਿਗੁਰ ਸਿਉ ਮਨ ਮਾਨਿਆ, ਹੁਣ ਮੇਰਾ ਮਨ ਸਤਿਗੁਰੂ ਦੀ ਬਾਣੀ ਦੇ ਵਿੱਚ ਜੁੜਨ ਲੱਗ ਗਿਆ, ਕਿਉਂਕਿ ਹੁਣ ਮੇਰੇ ਅੰਦਰ ਦਾ ਜਿਹੜਾ ਦੀਵਾ ਸੀ ਉਹ ਜਗ ਗਿਆ, ਮੇਰੇ ਅੰਦਰ ਚਾਨਣ ਹੋ ਗਿਆ। ਮੇਰੇ ਅੰਦਰ ਚਾਨਣ ਹੋਣ ਕਰਕੇ ਹੁਣ ਮੈਨੂੰ ਪਰਮਾਤਮਾ ਦੇ ਵਿੱਚ ਮੇਰਾ ਮਨ ਜੁੜਨ ਲੱਗ ਗਿਆ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ, ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।